ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਇੱਕ ਇਹੋ ਜਿਹੇ ਘਰੇ ਆਪਾਂ ਤੁਹਾਨੂੰ ਲੈ ਕੇ ਆਏ ਆ ਜਿਨ੍ਹਾਂ ਦੇ ਕੋਲ ਨੀਲੀ ਰਾਵੀ ਤੇ ਬਹੁਤ ਵਧੀਆ ਚੰਗੇ ਕੁਆਲਿਟੀ ਵਾਲੇ ਪਸ਼ੂ ਆ, ਤੇ ਇੱਕ ਝੋਟੀ ਵੀ ਆ। ਆਪਾਂ ਤੁਹਾਨੂੰ ਬਿਲਕੁਲ ਰਿਕਾਰਡਡ ਝੋਟੀ ਵਿਖਾਉਣੀ ਆ, ਜਿਹਦੀ ਮਦਰ ਦਾ ਚਾਹੇ ਕਹਿ ਲਓ ਉਹਦੀ ਨਾਨੀ ਦਾ ਬਹੁਤ ਵਧੀਆ ਚੰਗਾ ਰਿਕਾਰਡ ਸਰਦਾਰ ਕਾਰਜ ਹੋਣਾਂ ਦੇ ਕੋਲ ਮੌਜੂਦ ਆ। ਇਹ ਪਿੰਡ ਦੋਸਤੋ ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈ, ਪਿੰਡ ਭਾਨੇ ਵਾਲਾ, ਭਾਨੇ ਵਾਲੀ ਬਸਤੀ ਆ। ਇਹ ਨੇੜੇ ਇੱਧਰ ਫਿਰੋਜ਼ਪੁਰ ਦੇ ਰਹਿ ਜਾਂਦਾ, ਠੀਕ ਆ ਜੀ। ਤੇ ਬਾਕੀ ਮੇਰਾ ਵੀਰ ਕੋਈ ਵੀ ਇੱਥੇ ਵਿਜ਼ਿਟ ਕਰੂਗਾ, ਠੀਕ ਆ ਜੀ, ਜ਼ਿਲ੍ਹਾ ਤਹਿਸੀਲ ਵੀ ਫਿਰੋਜ਼ਪੁਰ ਹੀ ਆ। ਵੈਸੇ ਤਹਿਸੀਲ ਮੱਲਾਂ ਵਾਲੀ ਵੀ ਆ, ਠੀਕ ਹੈ ਜੀ, ਮੱਲਾਂ ਵਾਲਾ ਵੀ ਇੱਥੋਂ ਥੋੜੀ ਦੂਰੀ ਤੇ ਆ। ਤੇ ਫਿਰੋਜ਼ਪੁਰ ਵਾਲੀ ਸਾਈਡ ਤੋਂ ਕੋਈ ਭਰਾ ਆਪਣਾ ਵਿਜ਼ਿਟ ਕਰੂਗਾ ਤੇ ਅਟਾਰੀ ਪਿੰਡ ਆਉਂਦਾ, ਅਟਾਰੀ ਪਿੰਡ ਤੋਂ ਅੰਮ੍ਰਿਤਸਰੀਆਂ ਦੀ ਬਸਤੀ ਆਉਂਦੀ ਤੇ ਅੰਮ੍ਰਿਤਸਰੀਆਂ ਦੀ ਬਸਤੀ ਤੋਂ ਅਗਲੇ ਬੰਨੇ ਪਿੰਡ ਭਾਨੇ ਵਾਲਾ ਆ ਜਾਂਦਾ, ਭਾਨੇ ਵਾਲੀ ਬਸਤੀ ਵੀ ਆ। ਇੱਕ ਝੋਟੀ ਆਪਾਂ ਦਿਖਾਉਣੀ ਆ ਭਰਾਵਾਂ ਨੂੰ, ਬਹੁਤ ਖੂਬਸੂਰਤ ਝੋਟੀ ਆ, ਨੀਲੀ ਰਾਵੀ। ਬਲੱਡ ਲਾਈਨ ਵੀ ਤੁਹਾਨੂੰ ਪ੍ਰੋਪਰ ਆਪਾਂ ਦੱਸਾਂਗੇ ਵੀ ਕਿਹੜੀ ਬਲੱਡ ਲਾਈਨ ਦੇ ਵਿੱਚੋਂ ਇਹ ਆਪ ਆ ਤੇ ਕਿਹੜੇ ਬਾਪ ਵਾਲੇ ਪੱਖ ਦੀ ਆ, ਜਿਹਦੇ ਬਾਪ ਇਸ ਦਾ ਝੋਟੀ ਦਾ ਕਿਹੜਾ ਤੇ ਮਦਰ ਦਾ ਮਿਲਕ ਰਿਕਾਰਡ ਕੀ ਆ, ਇਹਦੀ ਗਾਂ ਨਾਨੀ ਦਾ ਮਿਲਕ ਰਿਕਾਰਡ ਕੀ ਆ, ਪੂਰੀ ਗੱਲਬਾਤ ਕਰਾਂਗੇ ਆਪਾਂ। ਸੋ ਝੋਟੀ ਇਹ ਵੀਰ ਕਾਰਜ ਹੋਣੀ ਅੱਜ ਸੇਲ ਕਰਦੇ ਆ। ਸੋ ਜਿਹੜੇ ਭਰਾ ਨੂੰ ਪਸੰਦ ਆਊਗੀ, ਜਿਹਨੇ ਅੱਗੇ ਨਸਲ ਬਰੀਡ ਤੇ ਕੰਮ ਕਰਨਾ, ਕੋਈ ਚੰਗੀ ਬਲੱਡ ਲਾਈਨ ਦੀ ਤੁਸੀਂ ਝੋਟੀ ਲੱਭ ਰਹੇ ਹੋ ਨੀਲੀ ਰਾਵੀ ਦੇ ਵਿੱਚ ਖਾਸ ਤੌਰ ਤੇ, ਤਾਂ ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਆਣ ਕੇ ਵਿਜ਼ਿਟ ਕਰੋ, ਅੱਖੀਂ ਵੇਖ ਲਿਆ ਜੇ, ਬਾਕੀ ਪ੍ਰੋਪਰ ਰਿਕਾਰਡ ਤੁਹਾਨੂੰ ਮਿਲ ਜੂਗਾ। ਇਹਦੀ ਮਦਰ ਵੀ ਵੀਰ ਕਾਰਜ ਹੋਣਾਂ ਦੇ ਕੋਲੇ ਮੌਜੂਦ ਆ ਇਸ ਵਕਤ ਇਹਨਾਂ ਦੇ ਫਾਰਮ ਤੇ। ਇਸ ਵਕਤ ਗੱਭਣ ਟਾਈਮ ਪੀਰੀਅਡ ਦੇ ਵਿੱਚ ਆ, ਠੀਕ ਆ ਜੀ। ਸੋ ਉਹਨੇ ਕਿੰਨਾ ਦੁੱਧ ਚਵਾਇਆ ਪਿਛਲੇ ਸੂਬਿਆਂ ਦੇ ਵਿੱਚ, ਪੂਰੀ ਗੱਲਬਾਤ ਕਰਾਂਗੇ। ਸੋ ਇੱਕ ਵਾਰੀ ਥੋੜਾ ਲਾਗਿਓਂ ਆਣ ਕੇ ਇੱਕ ਵਾਰੀ ਆਪਾਂ ਤੁਹਾਨੂੰ ਝੋਟੀ ਵੀ ਦਿਖਾ ਦਿੰਦੇ ਆ, ਬਾਕੀ ਮੁਲਾਕਾਤ ਕਰਦੇ ਆ ਵੀਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਕਾਰਜ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਪਿਆਰ ਭਰੀ।
ਹੋਰ ਭਾਜੀ ਕਾਰਜ ਸਿੰਘ ਠੀਕ ਠਾਕ?
ਠੀਕ ਠਾਕ, ਚੜ੍ਹਦੀ ਕਲਾ ਜੀ।
ਹੋਰ ਵੀਰੇ ਠੀਕ ਠਾਕ? ਠੀਕ ਠਾਕ ਜੀ। ਵੀ ਝੋਟੀ ਵੀ ਵੀਰ ਕਾਰਜ ਵੀ ਆਏ ਆ ਵੀ ਜਿਵੇਂ ਘੋੜੀਆਂ ਸਾਂਭਣ ਵਾਲੀ ਗੱਲ ਏ, ਵੀ ਘੋੜੀ ਜਿੱਡਾ ਹੀ ਕੱਦ ਕਾਠ ਕਰਮ ਵਾਲੀ।
ਵੀਰ ਜੀ, ਇਹਨਾਂ ਨੂੰ ਪਿਆਰ ਬੜਾ ਮੱਝਾਂ ਦਾ ਤੇ ਕਰਮਾਂ ਵਾਲੀਆਂ ਰਾਣੀਆਂ ਪਰੀਆਂ ਹੁੰਦੀਆਂ ਨੇ।
ਹਾਂ, ਬਿਲਕੁਲ ਜੀ,
ਚਲੋ ਕਈ ਕੋਈ ਵੇਲੇ ਕੰਮ ਲੋੜ ਨਾਲੇ
ਬਿਲਕੁਲ
ਹੋ ਜਾਂਦੀ, ਲੋੜ ਜਗ੍ਹਾ ਦੀ ਪ੍ਰੋਬਲਮ ਗਿਣ ਲਓ ਜਾਂ।
ਸਹੀ ਹੈ ਜੀ। ਅੱਛਾ ਵੀਰ, ਇਹ ਜਿਹੜੀ ਆਪਾਂ ਝੋਟੀ ਅੱਜ ਸੇਲ ਕਰਨ ਦਾ ਮਨ ਬਣਾਇਆ ਵੀ ਸੇਲ ਕਰਦੇ ਪਏ ਆ, ਝੋਟੀ ਬਹੁਤ ਖੂਬਸੂਰਤ ਆ, ਕਾਬਲੇ ਤਾਰੀਫ ਆ।
ਜੀ ਜੀ,
ਚਲੋ ਆਪਾਂ ਵੇਖ ਰਹੇ ਹਾਂ ਹੁਣ ਮੌਕੇ ਤੇ ਖੜ ਕੇ, ਕੋਈ ਕੱਲ ਨੂੰ ਸੱਜਣ ਇੱਥੇ ਆਪਣਾ ਆਉਂਦਾ ਖਰੀਦਦਾਰ, ਉਹਨੇ ਵੀ ਅੱਖੀਂ ਵੇਖਣੀ ਆ ਚੀਜ਼, ਪੈਸੇ ਲੱਗਣੇ ਆ ਚੀਜ਼ ਦੇ ਉੱਤੇ, ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ। ਹਾਂ,
ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂਗਾ, ਪਰ ਜਿਹੜਾ ਵੀ ਚਲੋ ਸੱਜਣ ਲੈ ਕੇ ਜਾਵੇ ਬਹੁਤ ਕੁਆਲਿਟੀ ਲੈ ਕੇ ਜਾਊਗਾ। ਤੇ ਇਹ ਝੋਟੀ ਵੀਰ ਕਾਰਜ ਸਿੰਘ ਜੀ, ਇਹਦੀ ਉਮਰ ਦੀ ਗੱਲ ਕਰੀਏ ਤੇ ਇਸ ਵਕਤ ਜਿਹੜੀ ਅੱਜ ਦੇ ਦਿਨ ਆਪਾਂ ਗੱਲ ਕਰੀਏ, ਉਮਰ ਕਿੰਨੀ ਕੁ ਇਸ ਝੋਟੀ ਦੀ ਹੋ ਗਈ?
ਇਹ ਜੀ 3 ਸਾਲ ਤੋਂ 2-3 ਮਹੀਨੇ ਘੱਟ ਸੂਪਣਾ, ਪ੍ਰੋਪਰ 3 ਕੁ ਮਹੀਨੇ ਘੱਟ ਸੂਪਣਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਦਿਨ ਇਹਦੇ ਕਿੰਨੇ ਕੁ ਬਾਕੀ ਹੈ ਜੇ ਸੂਣ ਦੇ?
ਇਹ ਨਵੰਬਰ ਦੀ 2 ਨੂੰ ਇਹਦੇ ਦਿਨ ਪੂਰੇ ਹੁੰਦੇ ਆ ਜੀ, 11ਵੇਂ ਮਹੀਨੇ ਦੀ ਪੰਜਾਬੀ ਚ ਕਹਿ ਲਈਏ ਤੇ।
ਵੀ 18-20 ਦਿਨ ਘੱਟੋ ਘੱਟ ਬਾਕੀ ਆ।
ਹਾਂ, ਲਿਖਤੀ ਜਿਹੜੀ ਲਿਖਤ ਤੌਰ, ਜੇ ਕੋਈ 1-2 ਦਿਨ ਵੱਧ ਘੱਟ ਲੈ ਜੇ ਰਾਜੀ ਏ, ਉਹ ਲੈ ਜਾਂਦੇ ਪਸ਼ੂ 1-2 ਦਿਨ ਵੱਧ ਘੱਟ।
ਠੀਕ ਹੈ ਜੀ। ਹਾਂ, ਲਓ ਵੀ ਇੱਕ ਵਾਰੀ ਪੂਰਾ ਤੁਹਾਨੂੰ ਇੱਕ ਵਾਰੀ ਆਪਾਂ ਡੀਨ ਡੋਲ ਸਰੀਰਕ ਬਣਤਰ ਮਾਰ ਕੇ ਇੱਕ ਵਾਰੀ ਚੰਗਾ ਕੈਮਰਾ ਤਸੱਲੀ ਨਾਲ ਦਿਖਾ ਦਿਆ ਜੇ ਵੀ ਹਾਈਟ, ਕੱਦ, ਲੈਂਥ ਦੀ ਮੇਰਾ ਭਰਾ ਕੋਈ ਇਹ ਨਹੀਂ ਆਖੂਗਾ ਵੀ ਨੀਲੀ ਰਾਵੀ ਦੇ ਵਿੱਚ। ਚਲੋ ਝੋਟੀਆਂ ਆਪਾਂ ਬੜੀਆਂ ਵੇਖਦੇ ਆ, ਮੱਝਾਂ ਵੇਖਦੇ ਆ, ਚੰਗੀ ਬਲੱਡ ਲਾਈਨ ਦੇ ਪਸ਼ੂ ਵੀ ਦੇਖੇ ਆ, ਪਰ ਐਡਾ ਪਲਿਆ ਪਲੀਤਾ, ਐਡਾ ਸੰਭਿਆ ਪਸ਼ੂ ਆਪਾਂ ਸ਼ਾਇਦ ਪਹਿਲੀ ਵਾਰੀ ਵੇਖਾਂਗੇ, ਉਹ ਵੀ ਪਲੂਣ ਪਹਿਲੇ ਸੂਏ ਝੋਟੀ ਨੇ ਸੂਣਾ। ਬਾਕੀ ਚੰਗੀ ਸੇਵਾ ਝਲਕਾਂ ਮਾਰ ਕੇ ਆਪ ਦਿਖਾਈ ਦਊਗੀ। ਇਸ ਫਾਰਮ ਤੇ ਜਦੋਂ ਤੁਸੀਂ ਵਿਜ਼ਿਟ ਕਰੋਗੇ, ਠੀਕ ਆ ਜੀ, ਮੱਝਾਂ ਝੋਟੀਆਂ ਤੁਹਾਨੂੰ ਹੋਰ ਵੀ ਦਿਖਾਈ ਦੇਣਗੀਆਂ। ਇਹਦੀਆਂ ਭੈਣਾਂ ਕੁਝ ਇਹਦੀ ਮਦਰ ਦੇ ਨਾਲ ਦੀਆਂ ਜਿਹੜੀਆਂ ਬਿਲਕੁਲ ਉਹਦੀਆਂ ਭੈਣਾਂ ਗਾ, ਉਹ ਤੁਹਾਨੂੰ ਨਾਰਮਲ ਦਿਖਾਈ ਦੇਣਗੀਆਂ ਝੋਟੀਆਂ। ਤੇ ਵੀਰ, ਇਹ ਜੇਕਰ ਆਪਾਂ ਬਲੱਡ ਲਾਈਨ ਇਹਦੀ ਜਾਣੀਏ ਤੁਹਾਡੇ ਤੋਂ, ਇਹਦੀ ਮਦਰ ਜਿਹੜੀ ਆ ਉਹ ਵੀ ਤੁਸੀਂ ਦੱਸਿਆ, ਇਹਦੀ ਮਦਰ ਦੇ ਥੱਲੇ ਵੀ ਤਕਰੀਬਨ ਤੁਸੀਂ ਦੁੱਧ ਚੋਇਆ ਕੋਈ 20 ਲੀਟਰ ਤੋਂ ਪਲੱਸ ਸੀ।
ਹਾਂਜੀ, ਉਹਦੇ ਤੋਂ 20, 20.5 ਆਮ ਰੂਟੀਨ ਦਾ ਦੁੱਧ ਹੈ। ਇਹਦੀ ਨਾਨੀ ਦਾ ਚਵਾਈ ਕਰਾਈ, ਉਹਦਾ ਮਿਲਕ ਰਿਕਾਰਡ ਬਹੁਤ ਤਕੜਾ ਸੀ।
ਕਿੰਨਾ ਦੁੱਧ ਚਵਾਇਆ ਸੀ ਜੀ ਉਹਨੇ?
ਉਹ ਤਾਂ 23, 23.5 ਕਿਲੋ ਆ। ਸਰਟੀਫਿਕੇਟ ਨੇ ਜੀ। ਡਾਕਟਰ ਕਪੂਰ ਹੁੰਦੇ ਸੀ ਸਾਡੇ ਇੱਥੇ, ਉਹਨਾਂ ਨੇ ਸਾਨੂੰ ਚਵਾਈ ਕਰਾਈ ਸੀ।
ਠੀਕ ਆ ਜੀ।
ਆਹ ਛੋਟੀ ਸੀ, ਉਹਦੇ ਤੋਂ ਝੋਟੀ ਇਹ ਤੋਂ ਤੀਜੇ ਨੰਬਰ ਤੇ ਆਈ ਸੀ। ਇੱਕ ਪਹਿਲੇ ਨੰਬਰ ਤੇ ਆਈ। ਕੁਛ ਸਾਡਾ ਮਕਾਨ ਤੁਹਾਨੂੰ ਪਤਾ ਬਦਲੀ ਕੀਤਾ ਹੈ।
ਹਾਂਜੀ।
ਇਹ ਰਿਕਾਰਡ ਉਹਦਾ ਪੁਰਾਣਾ ਸੀ, ਕੋਈ ਅਸੀਂ ਧਿਆਨ ਹੀ ਨਹੀਂ ਕੀਤਾ। ਉਹ ਸਾਨੂੰ ਉਹਨਾਂ ਉਹ ਵੀ ਦਿੱਤੀਆਂ ਸੀ ਜਿਹੜੀਆਂ ਆਮ ਉਹ ਮੇਲਿਆਂ 'ਚ ਖੇਡਦਿਆਂ ਨੂੰ ਸ਼ਾਇਦ ਉਹ ਟਰੋਫੀਆਂ।
ਠੀਕ ਆ ਜੀ। ਹਾਂ, ਟਰੋਫੀਆਂ ਵੀ ਦਿੱਤੀਆਂ, ਕੁਝ ਕੁ ਚੈੱਕਾਂ ਦੇ ਨਾਲ ਵੀ ਤੁਸੀਂ ਦੱਸ ਰਹੇ ਸੀ ਵੀ ਸਨਮਾਨਿਤ ਕੀਤਾ।
ਹਾਂ, ਪਹਿਲਾ ਨਾਮ, ਦੂਜਾ ਨਾਮ। ਆ ਚੈੱਕ ਦੇ ਨਾਮ ਦਿੱਤੇ। ਆੜੇ ਉੱਤੇ ਅਮਾਉਂਟ ਭਰੀ ਹੈ ਨਾ, ਇਹ ਉਹਨਾਂ ਚੈੱਕ ਹੀ ਦਿੱਤੇ ਸੀ ਸਰਕਾਰ ਵੱਲੋਂ।
ਹਾਂਜੀ, ਚੈੱਕ ਦਿੱਤੇ ਜੀ। ਠੀਕ ਆ ਜੀ।
ਤੇ ਲਗਾਤਾਰ ਗੁਰਦਿਆਲ ਸਿੰਘ ਸਾਡੇ ਇੱਥੇ ਹੈਗਾ ਏ ਮਸਤੇ ਕੇ ਹਸਪਤਾਲ ਵਾਹਗੇ ਚੌਂਕੀ ਕੋਲ, ਲਗਾਤਾਰ ਜਿੰਨਾ ਚਿਰ ਬਾਦਲ ਦੀ ਸਰਕਾਰ ਰਹੀ ਏ, ਹਰ ਸਾਲ ਦੇ ਵਿੱਚ ਸਾਨੂੰ 4-5 ਪ੍ਰੋਪਰ ਇਨਾਮ ਆਉਂਦੇ ਰਹੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹਦੇ ਤੋਂ ਗੁਰਦਿਆਲ ਸਿੰਘ ਤੋਂ ਪਤਾ ਕਰ ਸਕਦਾ।
ਠੀਕ ਆ ਜੀ। ਇੱਕ ਵਾਰੀ ਥੋੜਾ ਲਾਗਿਓਂ ਵਿਖਾ ਦਿੰਦੇ ਆ, ਠੀਕ ਆ ਜੀ। ਸੋ ਬਲਾਕ ਪੱਧਰੀ ਜਿਹੜੀ ਬਿਲਕੁਲ ਮੁਕਾਬਲੇ ਹੋਏ ਸੀਗੇ, ਸੋ ਮਿਲਕ ਕੰਪੀਟੀਸ਼ਨ ਤੇ ਬਲਾਕ ਪੱਧਰੀ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਮੁਕਾਬਲੇ ਹੋਏ ਸੀਗੇ, ਉਹਨਾਂ ਦੇ ਤੁਸੀਂ ਵੇਖ ਸਕਦੇ, ਠੀਕ ਆ ਜੀ, ਮਿਲਕਿੰਗ ਦੇ ਵਿੱਚ ਕੋਈ ਦੂਜਾ ਸਥਾਨ, ਕੋਈ ਤੀਜਾ ਸਥਾਨ, ਕੋਈ ਦੂਜਾ ਸਥਾਨ, ਇਸ ਤਰ੍ਹਾਂ ਦਾ ਵੇਰਵਾ ਜਿਹੜਾ ਇਹਨਾਂ ਦੇ ਕੋਲ ਜਿਹੜਾ ਬਿਲਕੁਲ ਤੁਸੀਂ ਵੇਖੋਗੇ ਸਰਟੀਫਿਕੇਟ ਕੋਲ ਆ ਤੇ ਓਰੀਜਨਲ ਸਰਟੀਫਿਕੇਟ ਆ।
ਇਹ ਤਾਂ ਅੱਜ ਕੁਦਰਤੀ ਲੱਭ ਗਏ। ਇਹ ਬਿਲਕੁਲ ਓਰੀਜਨਲ ਹੈ ਜੀ।
ਹੋਰ ਵੀ ਸਰਟੀਫਿਕੇਟ ਵੀਰ ਕਾਰਜ ਹੋਣੀ ਦੱਸ ਰਿਹਾ ਵੀ ਇਹਨਾਂ ਦੇ ਕੋਲ ਸੀਗੇ। ਥੋੜਾ ਜਿਹਾ ਮਕਾਨ ਜਦੋਂ ਅਦਲਾ ਬਦਲੀ ਕੀਤਾ, ਪੁਰਾਣੇ ਮਕਾਨ ਸੀ ਉਹਨਾਂ ਤੋਂ ਨਵੇਂ ਮਕਾਨ ਬਣਾਏ, ਟਾਈਮ ਵੀ ਕਾਫੀ ਹੋ ਗਿਆ, 2017 ਦੀ ਗੱਲ ਆ ਜੀ।
ਇੱਕ ਟਾਈਮ ਕਾਫੀ ਹੋ ਗਿਆ। 17 ਦੀ ਇਹਦੀ ਨਾਨੀ ਚਵਾਈ ਸੀ।
ਠੀਕ ਹੈ ਜੀ।
ਜੋ ਸਰਦਾਰ ਜੀ ਬਾਦਲ ਦੀ ਸਰਕਾਰ ਬਦਲੀ, ਕੈਪਟਨ ਤੇ ਆਮ ਆਦਮੀ ਨੇ, ਉਦੋਂ ਮਗਰੋਂ ਡੰਗਰਾਂ ਵੱਲ ਕਿਸੇ ਧਿਆਨ ਹੀ ਨਹੀਂ ਦਿੱਤਾ।
ਨਹੀਂ ਦਿੱਤਾ ਹੈਗਾ ਬਿਲਕੁਲ।
ਸਾਡਾ ਤਾਂ ਬਹੁਤ
ਇਹ ਤਾਂ ਬਲਾਕ ਪੱਧਰੀ ਚਵਾਈ ਫਿਰੋਜ਼ਪੁਰ,
ਆਹਾ,
ਧੋਬੀ ਘਾਟ ਬਠਿੰਡੇ ਤੱਕ ਸਾਡੀ ਚਵਾਈ ਹੁੰਦੀ ਰਹੀ।
ਬਠਿੰਡੇ ਤੱਕ ਸਾਡੀ ਚਵਾਈ ਹੁੰਦੀ ਰਹੀ। ਕਿਰਾਇਆ ਵੀ ਸਾਨੂੰ ਡਾਕਟਰ ਆਪਦੇ ਕੋਲੋਂ ਦਿੰਦੇ ਰਹੇ ਵੀ ਬਠਿੰਡੇ
ਠੀਕ ਹੈ ਜੀ।
ਕਪੂਰ ਸਾਹਿਬ।
ਹਿਮਾਚਲ ਜਾਣੀ ਹੈ।
ਅੱਛਾ ਜੀ।
ਇਹਦੀ ਜਿਹੜੀ ਨਾਨੀ ਸੀ ਉਹ ਆਪਾਂ ਕਿਸੇ ਵਜ੍ਹਾ ਕਰਕੇ ਨਹੀਂ, ਸਿਰਫ ਬਜ਼ੁਰਗ ਹੋ ਗਈ ਸੀ, 13-14 ਸੂਏ ਸੂ ਚੁੱਕੀ ਸੀ ਤੇ ਵੇਚੀ ਏ।
ਹਾਂ। ਅੱਛਾ ਵੀਰ ਕਾਰਜ, ਜੇਕਰ ਇਹਦੀ ਨਾਨੀ ਦੀ ਗੱਲ ਕਰਦੇ ਆਪਾਂ, ਇਹਦੀ ਨਾਨੀ ਕਿਹੜੀ ਬਲੱਡ ਲਾਈਨ ਦੇ ਵਿੱਚੋਂ ਸੀ? ਆਪਾਂ ਹੁਣ ਆਹ ਪਿੰਡ ਭਾਨੇ ਵਾਲਾ ਬਿਲਕੁਲ ਨੇੜੇ ਦੁਲਚੀ, ਸਾਬੂਆਣਾ, ਇੱਧਰ ਟਾਰੀ ਪਿੰਡ ਵੱਡਾ ਲਾਗੇ ਲਾਗੇ ਆ ਜਾਂਦੇ ਆ।
ਇਹ ਅਸੀਂ ਬਾਜ ਸਿੰਘ, ਸਰਦਾਰ ਬਾਜ ਸਿੰਘ ਸਾਬੂਆਣਾ, ਕਰਨੈਲ ਸਿੰਘ ਸਰਪੰਚ ਹੋਣੀ, ਬਾਜ ਸਿੰਘ ਤੋਂ ਮੱਝ ਲਈ ਸੀ ਕਾਫੀ, ਮਤਲਬ ਉਹਨਾਂ ਕੋਲ 8-9 ਸੂਏ 10 ਸੂਈ ਸੀ ਤੇ 4-5 ਸਾਡੇ ਕੋਲ, ਇੱਕ ਕੱਟਾ ਤੇ 4 ਕੱਟੀਆਂ ਦੇ ਗਈ।
ਅੱਛਾ ਜੀ। ਹਾਂਜੀ ਠੀਕ ਹੈ ਜੀ।
ਸਾਡੇ ਕੋਲ ਸਾਰਾ ਪਰਿਵਾਰ ਉਹਨਾਂ ਦਾ ਹੀ ਹੈ ਜੀ।
ਤੇ ਜਿਹੜੀਆਂ ਉਹ ਚਾਰ ਕੱਟੀਆਂ ਦੇ ਗਈ ਤੇ ਉਹ ਇਹਦੀ ਮਾਂ ਜਿਹੜੀ ਆ ਉਹਨਾਂ ਚੌਂ ਕੱਟੀਆਂ ਚੋਂ?
ਉਹ ਉਹਨਾਂ ਚੌਂ ਕੱਟੀਆਂ ਚੋਂ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜਿਹੜੀਆਂ ਹੋਰ ਵੀ ਦੋ ਤਿੰਨ ਉਹਦੇ ਨਾਲ ਦੀਆਂ ਸੀਗੀਆਂ, ਹਾਨ ਪਰਮਾਣੂ ਵੀ ਕੋਲ ਹੀ ਆਪਣੇ, ਉਹਦੀਆਂ ਭੈਣਾਂ ਇਹਦੀ ਮਾਂ ਦੀਆਂ ਭੈਣਾਂ ਵੀ ਆਪਣੇ ਕੋਲ ਹੀ ਆ ਤਕਰੀਬਨ।
ਹਾਂਜੀ, ਉਹ ਹਾਂਜੀ, ਉਹ ਫਾਰਮ ਚ ਖੜੀਆਂ। ਹਾਂਜੀ, ਹੈਗੀਆਂ ਹੈਗੀਆਂ ਜੀ।
ਠੀਕ ਹੈ ਜੀ।
ਉਹਨਾਂ ਦੇ ਗਾਂਹ ਬੱਚੇ ਜਿਹੜੇ ਪੌਣ ਸੂਏ ਦੇ ਕੱਟਾ ਐਡਾ ਸਾਰਾ, ਇੱਕ ਕੱਟੀ ਏ ਇਹ ਵੱਡੀ ਸਾਰੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਮਤਲਬ ਜੇ ਥੱਲੇ ਜਿਹੜੀਆਂ ਮਿਲਦੀਆਂ ਨੇ, ਉਹਨਾਂ ਦੇ ਥੱਲੇ ਪੈਂਦੀਆਂ ਨੇ।
ਇਹ ਆਪ ਜਿਹੜੇ, ਇਹ ਕਿਹੜੇ ਆਪ ਕਿਹੜੇ ਸਾਣ ਦੀ ਆ? ਮੰਨ ਲਓ ਵੀ ਉਹ ਤਾਂ ਹੋ ਗਈ ਸਾਬੂਆਣੇ ਤੋਂ ਤੁਸੀਂ ਮੱਝ ਲਿਆਂਦੀ ਸੀ, ਉਹਦੀ ਬਲੱਡ ਲਾਈਨ ਦੇ ਵਿੱਚੋਂ, ਉਹਨਾਂ ਰਵੇ ਦੇ ਵਿੱਚੋਂ?
ਇਹ ਅਸੀਂ ਉਹਨਾਂ ਤੋਂ ਬਣਵਾਈ ਸੀ ਜਿਹੜੇ ਦੁਲਚੀਕਿਆਂ ਦੇ ਵੱਡੇ।
ਦੁਲਚੀ ਵਾਲੇ ਵੀਰ ਮੇਜਰ ਸਿੰਘ ਹੋਣੀ।
ਵੱਡਾ ਹਾਂ, ਵੱਡਾ ਮਾਲੀ ਉੱਥੇ ਬਹੁਤ ਤਗੜਾ ਉਹਨਾਂ ਦਾ, ਹਾਂਜੀ।
ਆ ਵੱਡਾ ਮਾਲੀ ਆ। ਉਹਨਾਂ ਦੇ ਪਹਿਲੇ ਮਾਲੀ ਦੇ ਵਿੱਚੋਂ ਵੱਡੇ ਦੇ।
ਨਾ, ਵੱਡੇ ਦੇ ਵਿੱਚੋਂ ਇਹ ਬੱਚਾ ਉਹਦਾ ਹੈ।
ਠੀਕ ਹੈ ਜੀ। ਇਹ ਡਾਇਰੈਕਟ ਕ੍ਰਾਸਿੰਗ ਦੀ ਜਾਂ ਮਤਲਬ ਕਿ ਟੀਕਾ ਇਹਨੂੰ ਭਰਿਆ ਸੀ ਜਾਂ ਸਿੱਧੀ ਮਾਲੀ ਟੱਪਿਆ ਸੀ ਮੈਂਹ ਦੇ ਉੱਤੇ?
ਨਹੀਂ, ਮਾਲੀ ਤੋਂ ਕਰਾ ਕੇ ਲਿਆ।
ਠੀਕ ਹੈ ਜੀ। ਲਓ ਵੀ ਇਸ ਵਕਤ ਦੋਸਤੋ ਇਹਦੀ ਉਮਰ ਫੇਰ ਬਾਈ ਇੱਕ ਵਾਰੀ ਆਪਾਂ ਰਿਪੀਟ ਕਰ ਦਿੰਨੇ ਆ। ਮੂੰਹੋਂ ਦੰਦੀ ਦੋਂਦੀ ਆ, 3 ਕੁ ਸਾਲ ਦੇ ਬਿਲਕੁਲ ਅੰਦਰਵਾਰ ਹੀ ਇਹਦੀ ਉਮਰ ਆ, ਉਹ ਤੁਹਾਨੂੰ ਦੱਸ ਹੀ ਦਿੱਤਾ। ਠੀਕ ਆ ਜੀ। ਬਾਕੀ 3 ਸਾਲ ਤੋਂ 3 ਮਹੀਨੇ ਘੱਟ ਹੀ ਸੂ ਪੈਣ ਲੱਗੀ ਆ ਤੇ 20 ਕੁ ਦਿਨ ਦਾ, 18 20 ਕੁ ਦਿਨ ਦਾ ਹਜੇ ਸਮਾਂ ਬਾਕੀ ਆ।
ਹਾਂ ਨੇ ਘੱਟ ਸੂਪਣਾ ਜੀ। ਅਜੇ ਦੁੱਧ ਵਾਲੇ ਦੰਦ ਵੀ ਬਰਾਬਰ ਤੁਸੀਂ ਵੇਖ ਸਕਦੇ ਹੋ।
ਬਿਲਕੁਲ ਜੀ, ਬਿਲਕੁਲ। ਹਾਂ, ਸੋ ਦੋਂਦ ਦੇ ਹਜੇ ਦੰਦ ਦੋਸਤੋ ਚੱਕੇ ਆ, ਬਰਾਬਰ ਹੀ ਕਰਦੀ ਪਈ ਆ। ਬਾਕੀ ਚੌਕ ਛੇਕ ਕੰਨੀਆਂ ਹਜੇ ਬਿਲਕੁਲ ਦੁੱਧ ਦੰਦ ਆ। ਪੁੱਠਾ ਪਾਠਾ ਇੱਕ ਵਾਰੀ ਪੂਰਾ ਤਸੱਲੀ ਨਾਲ ਦਿਖਾ ਦਈਏ ਆਪਾਂ ਝੋਟੀ ਦਾ। ਹਾਈਟ ਲੈਂਥ ਵਾਲੀ ਝੋਟੀ ਆ, ਅੱਗੇ ਜਿਹੜੇ ਫਾਰਮਰ ਨੂੰ ਪਸੰਦ ਆਉਣੀ।
ਆਪਾਂ ਕੋਈ ਇਹਦਾ ਸੂਆ ਨਹੀਂ ਵੀਰ ਜੀ ਚੋਇਆ, ਸਿਰਫ ਮੈਨੂੰ ਇਹਨਾਂ ਆਪਦੇ ਪਸ਼ੂਆਂ ਤੇ ਯਕੀਨ ਹੈ, ਭਰੋਸਾ ਹੈ।
ਹਾਂਜੀ ਜੀ।
ਜੇ ਕੋਈ ਵੀਰ ਜੀ ਸੇਵਾ ਕਰਨ ਵਾਲਾ ਲੈ ਜਾਏਗਾ, ਮੈਂ ਆਨਲਾਈਨ ਬੋਲਦਾ ਪਿਆ, ਕੋਈ ਇਹ ਤਾਂ ਲੋਕ ਤਾਂ ਚੁੱਪ ਰਹਿਣਾ ਨਹੀਂ।
ਹਾਂ ਹਾਂਜੀ ਜੀ।
15 ਤੋਂ ਪਲੱਸ ਪਹਿਲੇ ਸੂਏ ਦੁੱਧ ਆਏਗੀ।
ਹੂੰ
ਬੇਸ਼ੱਕ ਇਹ ਸੱਜਣ ਨੇ ਸੌਦਾ ਕਰਨਾ ਹੈ, ਸੌਦਾ ਕਰ ਜੇ ਤੇ ਸੂਈ ਤੋਂ ਚਵਾ ਕੇ ਦਿਆਂ।
ਹੂੰ ਹਾਂਜੀ, ਠੀਕ ਆ ਜੀ। ਥੋੜਾ ਜਿਹਾ ਇੱਕ ਵਾਰੀ ਵੀਰੇ ਆਪਾਂ ਨੂੰ ਤੋਰ ਕੇ ਦਿਖਾਈਏ ਭਰਾਵਾਂ ਨੂੰ, ਇੱਕ ਵਾਰੀ ਬਿਲਕੁਲ ਨਿਗਾਹ ਦੇ ਵਿੱਚੋਂ ਕਢਾਈਏ। ਸੋ 15 ਲੀਟਰ ਤੋਂ ਪਲੱਸ ਇਹ ਦੋਸਤੋ ਦੁੱਧ ਵੀਰਾਂ ਦਾ ਵੀ ਦਊਗੀ, ਕਿਉਂਕਿ ਨਸਲ ਬਰੀਡ ਤੇ ਵਿਸ਼ਵਾਸ ਹੁੰਦਾ, ਇੱਕ ਯਕੀਨ ਹੁੰਦਾ ਹੈ।
ਸਾਡੇ ਕੋਲ ਵੀਰੇ ਜਿੰਨੀਆਂ ਝੋਟੀਆਂ ਸਾਰੀਆਂ ਇਸੇ ਤਰ੍ਹਾਂ ਹੀ ਸਟਾਰਟ ਹੁੰਦੀਆਂ ਨੇ।
ਠੀਕ ਹੈ ਜੀ।
ਹਾਂਜੀ
ਤੇ ਸਟਾਰਟਿੰਗ ਤੁਹਾਡੇ ਕੋਲ ਪਹਿਲਾਂ ਜਿਵੇਂ ਝੋਟੀਆਂ ਪਹਿਲਾਂ ਵੀ ਕਈ ਸੂਈਆਂ ਨੇ, ਤਕਰੀਬਨ 15 ਲੀਟਰ ਤੋਂ ਬਾਹਰ ਵਾਰੀ ਚੱਲੀਆਂ ਹੋਣਗੀਆਂ ਇਹਨਾਂ ਮੱਝਾਂ ਝੋਟੀਆਂ ਦੇ ਵਿੱਚੋਂ ਜਿਹੜੀਆਂ ਪੈਦਾਇਸ਼ਾਂ।
ਹਾਂਜੀ ਹਾਂਜੀ। 17 18 17 18 ਕਿਲੋ ਝੋਟੀ।
ਇਹਦੀ ਮਾਂ 18 ਲੀਟਰ ਤੋਂ ਸਟਾਰਟ ਹੋਈ ਸੀ ਪੀ।
ਠੀਕ ਹੈ ਜੀ। ਆਹ ਦਿਖਾ ਦਿਓ ਜਸ਼ਨ, ਮਾਰੋ ਕੈਮਰਾ, ਚੰਗੀ ਤਸੱਲੀ ਨਾਲ ਦਿਖਾਓ। ਪੁੱਠਾ ਪੱਠਾ ਪੂਰਾ ਤਸੱਲੀ ਨਾਲ।
ਸਹੀ ਜੀ, ਸਹੀ ਜੀ, ਮਾੜਾ ਸਹੀ ਨਾ ਜੱਗਣ, ਸਹੀ ਨਾ।
ਆਹ ਲਓ ਜੀ, ਲਓ ਜੀ, ਕਰੋ ਚੈੱਕ।
ਮਗਰ ਹੋ ਮਗਰ।
ਆਹ ਦੇਖੋ,
ਅਜੇ ਕਰਮਾਂ ਵਾਲੀ ਆਹ ਤਾਂ ਭਲ ਪੈ ਗਈ ਹੈ ਤੇ ਕਰਮਾਂ ਵਾਲੀ ਨੇ ਬਹਿਣ ਆਵਾਜ਼ ਧੋ ਕੇ ਸੂੰਦੀਆਂ ਨੇ।
ਆਹ ਦੇਖੋ। ਸੋ ਫੁੱਲ ਹਾਈਟ ਲੈਂਥ, ਸੋ ਅਡਰ ਕੁਆਲਿਟੀ ਬਹੁਤ ਸੋਹਣੀ ਹੈ ਦੋਸਤੋ। ਹਜੇ ਤਕਰੀਬਨ ਕੋਈ 18-20 ਦਿਨ ਦਾ ਸਮਾਂ ਹਜੇ ਤਾਂ ਬਾਕੀ ਆ ਸੂਣ ਦਾ। ਸੋ ਬਾਕੀ ਤੁਹਾਨੂੰ ਦੱਸ ਹੀ ਦਿੱਤਾ, ਦੁਲਚੀ ਵਾਲੇ ਜਿਹੜੇ ਦੋਸਤੋ ਵੀਰ ਮੇਜਰ ਸਿੰਘ ਉਹਨਾਂ ਦੇ ਕੋਲ ਮਾਲੀ ਆ ਵੱਡੇ, ਉਹਨਾਂ ਮਾਲੀਆਂ ਦੀ ਜਿਹੜੀ ਦੋਸਤੋ ਇਹ ਧੀ ਹੈ ਆਪ ਖੁਦ, ਤੇ ਮਦਰ ਦਾ ਤੇ ਇਹਦੀ ਗਾਂ ਨਾਨੀ ਦਾ ਤੁਹਾਨੂੰ ਆਪਾਂ ਦੱਸ ਦਿੱਤਾ, ਮਿਲਕ ਰਿਕਾਰਡ ਵੀ ਦੱਸ ਦਿੱਤਾ। ਬਾਕੀ ਜਿੱਥੋਂ ਜਿੱਥੋਂ ਉਹ ਆਈਆਂ ਸੀ, ਠੀਕ ਆ ਜੀ, ਜਾਂ ਅੱਗੇ ਇਹਦੀ ਨਾਨੀ ਜਿੱਥੋਂ ਆਈ ਸੀ ਪਿੰਡ ਸਾਬੂਆਣੇ ਤੋਂ, ਠੀਕ ਆ ਜੀ, ਉਹ ਵੀ ਤੁਹਾਨੂੰ ਪ੍ਰੋਪਰ ਆਪਾਂ ਡਿਟੇਲ ਦਿੱਤੀ ਆ। ਹਾਈਟ ਲੈਂਥ ਕੱਦ ਪੂਰਾ, ਤਕਰੀਬਨ ਕੋਈ 18 ਕੁ ਦਿਨ, ਹਜੇ 20 ਕੁ ਦਿਨ ਦਾ ਸਮਾਂ ਇਹਦਾ ਬਾਕੀ ਆ ਸੂਣ ਦਾ। ਫੇਸ ਕੁਆਲਿਟੀ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਲਾ ਕੇ ਤੋਂ ਵਿਖਾ ਦਿੰਨੇ ਆ। ਆਹ ਦੇਖੋ ਜੀ, ਇਹਦਾ ਮਾੜਾ ਜਿਹਾ ਫੇਸ ਐਨੂੰ ਕਰਕੇ ਦਿਖਾ ਦਿਓ ਵੀਰੇ, ਐਨੂੰ ਕਰ ਦਿਓ।
ਬਿੱਲੋ ਪਰਾਂ, ਬਿੱਲਾ ਪਰਾਂ ਹੋ।
ਆਹ ਦੇਖੋ,
ਇੱਧਰ ਇਹ ਬੰਨੇ ਆ ਜਾਓ, ਇਹ ਬੰਨੇ ਨੂੰ ਘੁੰਮਣਾ।
ਆ ਦੇਖੋ। ਸੋ ਕਾਫੀ ਸੋਹਣਾ ਥੱਲਿਓਂ ਦੋਸਤੋ ਲੇਵਾ, ਕਾਫੀ ਸੋਹਣਾ ਵਿਖਾਲਾ ਤਿਆਰ ਕਰਦੀ ਪਈ ਆ। ਸੋ ਉਮੀਦ ਆਪਾਂ ਚੰਗੀ ਕਰ ਸਕਦੇ ਆ ਕਿਉਂਕਿ ਬਲੱਡ ਲਾਈਨ ਚੰਗੀ ਆ ਤੇ ਝੋਟੀ ਤੋਂ ਆਪਾਂ ਉਮੀਦ ਚੰਗੀ ਕਰ ਸਕਦੇ ਆ। ਸੋ 15 ਲੀਟਰ ਜਾਂ 16 ਲੀਟਰ ਤੋਂ ਸਟਾਰਟਿੰਗ ਇਹਨੂੰ ਕਰਨੀ ਵੀ ਚਾਹੀਦੀ ਆ।
ਇਹ ਵੀਰ ਜੀ ਗਿੱਠ ਗਿੱਠ ਤੇ ਡੇਢ ਡੇਢ ਗਿੱਠ ਤੇ ਥਣ ਹੋ ਜਾਣੇ ਤਿਆਰ ਹੋਈ ਦੇ।
ਹਾਂ, ਆ ਦੇਖੋ।
ਬਹੁਤ।
ਸੋ ਅਗਲੇ ਪੈਰਾਂ ਦੀ ਮਾਰਕਿੰਗ ਇੱਕ ਵਾਰੀ ਤੁਸੀਂ ਚੈੱਕ ਕਰੋ, ਠੀਕ ਆ ਜੀ। ਸੋ ਇਹ ਮਗਰਲੀਆਂ ਲੱਤਾਂ ਤੁਸੀਂ ਚੈੱਕ ਕਰੋ। ਸੋ ਮਾਰਕਿੰਗ ਬਿਲਕੁਲ ਜੈਨੂਅਨ ਜਾਇਜ਼ ਮਾਰਕਿੰਗ ਦੇ ਵਿੱਚ।
ਹੂੰ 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 ਹੂੰ।
ਲਓ ਜੀ।
ਇਹ ਨਾ ਕਦੀ ਬਾਹਰ ਨਹੀਂ ਕੱਢੀਆਂ ਵਾੜੇ ਚੋਂ, ਕਾਹਲੀ ਪੈਣ ਡਈ ਤਾਂ। ਨਾ।
ਆ ਥੋੜਾ ਜਿਹਾ ਉਹਦੇ ਕਰਕੇ ਕਾਹਲਾ ਪੈਂਦਾ ਪਸ਼ੂ, ਬਾਕੀ ਤਲਿਆਰਾ ਤੁਲਿਆਰਾ ਨਹੀਂ ਨਾ ਪਾਇਆ ਹੁੰਦਾ ਨਾਰਮਲ।
ਨਾ ਨਾ, ਤਲਿਆਰਾ ਕਦੀ ਪਾਇਆ ਹੀ ਨਹੀਂ, ਮੇਰਾ ਸੰਗਲ ਵੀ ਬੜਾ ਘੱਟ ਪਾਈਦਾ।
ਹਾਂ ਹਾਂ ਹਾਂ
ਬੰਨੀ ਦੀਆਂ। ਅਸਲ ਵਿੱਚ ਨਾ ਵੀਰੇ ਜਗ੍ਹਾ ਦੀ ਥੋੜੀ ਜਿਹੀ ਪ੍ਰੋਬਲਮ ਹੈ, ਤੁਹਾਨੂੰ ਦਿਖਾਉਣਾ ਮੈਂ।
ਹਾਂ, ਹਾਂਜੀ।
ਪਸ਼ੂ ਨਾ ਗਾਵਾਂ ਦਾ ਵਿੱਚ ਕੰਮ ਹੈ, 25-30 ਗਾਵਾਂ ਨੇ, ਚੰਗੀਆਂ ਵੱਡੀਆਂ ਨੇ।
ਹੂੰ ਹੂੰ ਹੂੰ
ਪਸ਼ੂ ਵੀਰੇ ਜਿੰਨੇ ਕੁ ਸਾਂਭ ਸਕਣ ਓਨੇ ਰੱਖਣੇ ਚਾਹੀਦੇ ਆ।
ਬਸ ਜੀ,
ਜੇ ਕੋਈ ਦੋ ਚਾਰ ਵਧਾ ਕੇ ਤੇ ਮੁੜ ਕੇ ਪੱਠੇ ਤੂੜੀ ਨਾ ਪਏ, ਪੂਰਾ ਨਾ ਆਵੇ ਤੇ ਉਹ ਵੀ ਨਹੀਂ ਠੀਕ।
ਬਿਲਕੁਲ,
ਸਾਨੂੰ ਤਾਂ ਰੀਝ ਹੈ ਵੀ ਜਦੋਂ ਵੇਖੀਏ ਰੱਜੀ ਖੜੀ ਹੋਵੇ।
ਬਸ ਜੀ। ਨਹੀਂ, ਬਹੁਤ ਵਧੀਆ, ਚੰਗੀ ਕੁਆਲਿਟੀ, ਚੰਗੀ ਸੰਭਾਲ ਕੀਤੀ ਆ ਤੁਸੀਂ,
ਹੁਣ ਤੁਹਾਨੂੰ ਦਿਖਾਉਣੇ ਦੂਜੀਆਂ ਮੱਝਾਂ ਇਸ ਤੋਂ ਵੀ ਰਾਜੀ ਤੇ ਸੋਹਣੀਆਂ ਨੇ।
ਠੀਕ ਆ। ਤੇ ਓਕੇ, ਇਹ ਵੀਰ ਇਹਦੀ ਡਿਮਾਂਡ ਹੁਣ ਆਪਾਂ ਸੇਲ ਕਰਦੇ ਪਏ, ਡਿਮਾਂਡ ਦੀ ਕੀ ਕਰਦੇ ਪਏ ਅੱਜ?
ਫੋਨ ਤੇ ਗੱਲ ਕਰਾਂਗੇ।
ਮੁੱਲ ਫੋਨ ਤੇ ਆ।
ਹਾਂਜੀ।
ਲਓ ਵੀ ਮੁੱਲ ਜਿਹੜਾ ਕਿਸਾਨ ਵੀਰੋ ਜਿਹੜਾ ਇਹਦਾ ਫੋਨ ਤੇ ਕੀਤਾ ਜਾਊਗਾ, ਠੀਕ ਆ ਜੀ। ਸੋ ਜਿਹੜੇ ਫਾਰਮਰ ਭਰਾ ਨੂੰ ਇਹ ਝੋਟੀ ਪਸੰਦ ਆਉਣੀ ਆ, ਠੀਕ ਆ ਜੀ, ਬਾਕੀ ਰਿਕਾਰਡ ਪ੍ਰੋਪਰ ਆਪਾਂ ਤੁਹਾਨੂੰ ਦੱਸ ਹੀ ਦਿੱਤਾ। ਸੋ ਬਾਕੀ ਜਿਹੜੇ ਦਸਤਾਵੇਜ਼ ਹੈਗੇ, ਠੀਕ ਆ ਜੀ, ਬਿਲਕੁਲ ਸਰਟੀਫਿਕੇਟ ਆ, ਉਹ ਵੀ ਮੇਲਿਆਂ ਵਾਲੇ ਬਿਲਕੁਲ ਜਿੱਥੇ ਜਿੱਥੇ ਭਾਗ ਕੀਤਾ ਜਾਂ ਭਾਗ ਲਿਆ ਇਹਨਾਂ ਝੋਟੀਆਂ ਨੇ, ਠੀਕ ਆ ਜੀ, ਜਾਂ ਇਹਦੀ ਮਦਰ ਨੇ ਜਾਂ ਇਹਦੀ ਨਾਨੀ ਨੇ, ਉਹ ਵੀ ਪ੍ਰੋਪਰ ਆਪਾਂ ਤੁਹਾਨੂੰ ਦੱਸ ਦਿੱਤਾ। ਬਾਕੀ ਸਰਟੀਫਿਕੇਟ ਇਹਨਾਂ ਦੇ ਕੋਲ ਹੈਗੇ ਆ। ਸੋ ਜਿਹੜੇ ਫਾਰਮਰ ਭਰਾ ਨੂੰ ਪਸੰਦ ਆਉਣੀ ਆ, ਇੱਥੇ ਆਣ ਕੇ ਆਪਣੀ ਬਿਲਕੁਲ ਨਿਗਾਹ ਦੇ ਵਿੱਚੋਂ ਤੁਸੀਂ ਕੱਢੋ, ਠੀਕ ਆ ਜੀ, ਤਸੱਲੀ ਕਰੋ। ਬਹੁਤ ਪਿਆਰੀ ਝੋਟੀ ਆ। ਬਾਕੀ ਬਲੱਡ ਲਾਈਨ ਬਾਪ ਵਾਲੇ ਪਾਸਿਓਂ ਤੇ ਮਦਰ ਵਾਲੇ ਪਾਸਿਓਂ ਤੁਹਾਨੂੰ ਪ੍ਰੋਪਰ ਡਿਟੇਲ ਦੇ ਦਿੱਤੀ ਆ। ਕਿਸੇ ਭਰਾ ਨੇ ਅੱਖੀਂ ਵੇਖਣੀ ਤੇ ਇਹਦੀ ਮਦਰ ਤੁਸੀਂ ਅੱਖੀ ਵੇਖ ਸਕਦੇ ਜੇ, ਇਹਨਾਂ ਦੇ ਫਾਰਮ ਤੇ ਹੀ ਆ।
ਸਾਨੂੰ
ਹੋ ਸਕੇ ਤਾਂ ਆਪਾਂ ਵੀਡੀਓ ਦੇ ਵਿੱਚ ਇਹਦੀ ਮਦਰ ਦੀ ਬਿਲਕੁਲ ਜਿਹੜੀ ਵੀਡੀਓ ਉਹ ਵੀ ਨਾਲ ਚਾਲੂ ਕਰ ਦਿਆਂਗੇ। ਮੁੱਲ ਫੋਨ ਤੇ ਆ। ਵੈੜ ਵੀ ਆਪਾਂ ਤੁਹਾਨੂੰ ਨਾਲ ਲੱਗਦੇ ਹੱਥ ਦਿਖਾ ਦਿੰਦੇ ਆ, ਠੀਕ ਆ ਜੀ। ਇਹ ਵੈੜ ਵੀ ਫਾਰ ਸੇਲ ਆ, ਵਿਕਾਊ ਆ, ਠੀਕ ਆ ਜੀ। ਫਾਰਮ ਵਾਲੀ ਵੈੜ ਆ, ਵੱਡੀ ਆ। ਸੋ ਜਿਹੜੇ ਆਪਣੇ ਪਾਰਖੂ ਭਰਾ, ਠੀਕ ਆ ਜੀ, ਜਿਨ੍ਹਾਂ ਦੇ ਫਾਰਮ ਆ, ਚੰਗੇ ਸ਼ੈੱਡ ਆ, ਉਹ ਤੁਸੀਂ ਬਰੀਡ ਵੇਖ ਕੇ ਨਾਰਮਲੀ ਇੱਕ ਅੰਦਾਜ਼ਾ ਲਾਈ ਜਾਓਗੇ।
ਨਵਾਈ ਸੋ
ਬਹੁਤ ਵਧੀਆ ਚੰਗੇ ਮਿਲਕ ਵਾਲੀ ਆ। ਸੋ ਸਟਾਰਟਿੰਗ ਤੋਂ ਹੀ ਇੱਕ ਆਪਾਂ ਬਿਲਕੁਲ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਦੇ ਆ ਜਿਹੜੀ ਗੱਲ ਅਖੀਰ ਤੇ ਕਰਨੀ ਆ। ਇਹ ਬਿਲਕੁਲ ਤਿੱਲਾਂ ਦੇ ਵਿੱਚ ਜਾਣੀ ਆ, ਠੀਕ ਆ ਜੀ। ਇੱਕ ਥਣ ਦੀ ਤਿੱਲ ਆ ਤੇ ਤਿੰਨਾਂ ਥਣਾਂ ਦੇ ਵਿੱਚ ਹੀ ਦੁੱਧ ਬਹੁਤ ਵਧੀਆ ਇਹਦੇ ਕੋਈ 40 ਤੋਂ 45 ਲੀਟਰ ਮਿਲਕਿੰਗ ਕਰਾਉਂਦੀ ਰਹੀ ਆ ਪਿਛਲੇ ਸੂਬਿਆਂ ਦੇ ਵਿੱਚ।
ਪਿਛਲਾ ਮਗਰਲਾ ਥਾਣੇ ਤੇ
ਤੇ ਮਗਰਲਾ ਥਣ ਜਿਹੜਾ, ਮਗਰਲੇ ਥਣ ਦੀ ਤਿੱਲ ਆ, ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਉਸ ਤੋਂ ਬਾਅਦ ਪ੍ਰੋਪਰ ਆਪਾਂ ਗੱਲਬਾਤ ਕਰਾਂਗੇ। ਇੱਧਰ ਜਿਹੜਾ ਤੁਹਾਨੂੰ ਮੈਂ ਵਿਖਾ ਰਿਹਾ ਬਹਿਣੀ ਵਾਲੇ ਪਾਸਿਓਂ, ਠੀਕ ਆ ਜੀ, ਇਹ ਮਗਰਲਾ ਥਣ ਤੁਸੀਂ ਵੇਖੋਗੇ ਜਿਹੜਾ ਛੋਟਾ ਥਣ ਆ, ਤੇ ਅੱਛਾ ਜੀ,
ਇਹਦੇ ਚੋਂ ਦੁੱਧ ਆਉਂਦਾ ਹੈ ਥੋੜਾ, ਆਪਾਂ ਤਿੱਲੜ ਕਰਕੇ ਦੇਣੀ ਹੈ। ਕੱਲ ਨੂੰ ਆਪਾਂ ਲਾਂਭਾ ਨਹੀਂ ਲੈਣਾ, ਕੋਈ ਫੋਨ ਕਰਕੇ ਸੱਜਣ ਕਵੇ ਆਹ ਕੀ ਹੋਇਆ, ਇਹ ਨਹੀਂ ਗੱਲ ਕਰਨੀ।
ਠੀਕ ਹੈ ਵੀਰੇ, ਠੀਕ ਆ, ਠੀਕ ਹੈ। ਓਕੇ, ਇਹ ਵੀਰ ਕਰ ਸਿੰਘ ਜੀ, ਜਿਵੇਂ ਆਪ ਤੁਸੀਂ ਦੱਸਿਆ ਵੀ ਪਹਿਲਾ ਦੂਜਾ ਸੂਆ ਤੁਸੀਂ ਘਰੇ ਚਵਾਈ ਕੀਤੀ ਆ, ਬਾਕੀ ਵੱਡੀ ਵੈੜ ਆ, ਤਕਰੀਬਨ ਦੂਜੇ ਸੂਬੇ ਦੀ ਗੱਲ ਕਰੀਏ ਕਿੰਨਾ ਕੁ ਦੁੱਧ ਨੇ ਆਪਣੇ ਫਾਰਮ ਤੇ ਚਵਾਇਆ?
ਹਾਂਜੀ, ਇਹ ਦੁੱਧ ਤਾਂ 45 ਤੋਂ ਪਲੱਸ ਕਰ ਜਾਂਦੀ ਹੈ ਜੀ।
45 ਤੋਂ।
ਹਾਂਜੀ,
ਤੇ ਇਹ ਜਿਹੜਾ ਮਗਰਲਾ ਥਣ ਪਹਿਲੇ ਸੂਬੇ ਦੇ ਵਿੱਚ ਚੱਲਿਆ ਸੀ ਜਾਂ ਪਹਿਲੇ ਸੂਬੇ 'ਚ?
ਨਹੀਂ ਪਹਿਲੇ ਸੂਏ ਨਾ ਕਿਤੇ ਸਾਨੂੰ ਇੰਨੀ ਨੌਲੇਜ ਨਹੀਂ ਸੀ ਉਦੋਂ ਗਾਵਾਂ ਦੀ।
ਹਾਂਜੀ
ਇਹਨਾਂ ਵੀਰੇ ਕਿਤੇ ਨੂੰ ਗੱਭਣ ਨੂੰ ਅਸੀਂ ਤਾਂ ਸਮਝਿਆ ਵੀ ਉਹ ਜਿਵੇਂ ਭਾਲ ਨਹੀਂ ਪੈ ਜਾਂਦੀ, ਇਹਨੂੰ ਸਾੜੂ ਪੈ ਗਿਆ ਪਿਛਲੇ ਥਾਨੋਂ।
ਹਾਂਜੀ, ਆ ਪੈ ਗਿਆ,
ਜਿੰਨ ਗਾਂ ਸੂਈ ਤੇ ਸਾਨੂੰ ਪਤਾ ਲੱਗਦਿਆਂ ਲੱਗਦਿਆਂ ਓਨਾ ਚਿਰ ਨੂੰ ਕੰਮ ਖਰਾਬ ਹੋ ਚੁੱਕਾ ਸੀ।
ਠੀਕ ਹੈ,
ਤੇ ਅਸੀਂ ਫਿਰ ਇਹਨੂੰ ਛੇੜਛਾੜ ਨਹੀਂ ਜ਼ਿਆਦਾ ਕੀਤੀ। ਕੋਈ ਕਹਿੰਦਾ ਸਲਾਈ ਮਰਾ ਲਓ, ਕੋਈ ਅਸੀਂ ਤਾਂ ਨਹੀਂ ਕੁਛ ਕੀਤਾ, ਕਿਉਂਕਿ ਅਸੀਂ ਆ ਵੀ ਤਿੰਨ ਥਣ ਤੋਂ ਦੁੱਧ ਬਹੁਤ ਵਧੀਆ ਦੇ ਰਹੀ ਏ।
ਹਾਂ
ਦੋ ਹੁਣ ਇਹਦੇ ਆਪਣੇ ਕੋਲ ਬੱਚੇ ਨੇ, ਦੋਵੇਂ ਵੱਛੀਆਂ ਨੇ।
ਠੀਕ ਹੈ ਜੀ,
ਇੱਕ ਵੱਛੀ 16 ਮਹੀਨੇ ਦੀ ਗੱਭਣ ਏ, 16 ਮਹੀਨੇ ਦੀ ਉਮਰ ਏ ਉਹਦੀ।
ਠੀਕ ਹੈ, ਠੀਕ ਹੈ ਜੀ। ਇਹਦੀ ਵੱਛੀ ਹੈ, ਠੀਕ ਹੈ।
ਇਹਦੀ ਵੱਛੀ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ।
ਤੇ ਇਸ ਵਾਰ ਤੀਜਾ ਸੂਆ ਸੂਣ ਵਾਲੀ ਹੈ।
ਤੇ ਹਾਂ, ਤੀਜਾ ਸੂਆ ਸੂਆ।
ਅੱਗੇ ਕਿਹੜੇ ਸੀਮਨ ਤੋਂ ਗੱਭਣ ਆ ਜੀ ਇਹ?
ਇਹ ਬੇਟੇ ਨੂੰ ਪਤਾ ਅੰਗਰੇਜ਼ੀ ਚ ਕੋਈ
ਇਹ ਸਨੋਮੈਨ ਦੀ।
ਹਾਂਜੀ, ਇਹ ਸਨੋਮੈਨ।
ਲਓ ਵੀ ਸਨੋਮੈਨ ਤੋਂ ਅੱਗੇ ਦੋਸਤੋ ਨੈਕਸਟ ਇਹ ਗੱਭਣ ਆ, ਠੀਕ ਆ ਜੀ। ਬਾਕੀ ਇੱਕ ਵਾਰੀ ਥੋੜਾ ਜਿਹਾ ਵੀਰ ਤਾਂ ਕਰਕੇ ਤਾਂ ਫੇਸ ਮਾੜਾ ਇਹਨੂੰ ਕਰਕੇ ਦਿਖਾ ਦਿਆ ਜੀ, ਇੱਧਰ ਨੂੰ ਤੋਰਿਆ।
ਉਹ ਨਾ ਨਵਾਈ ਤਾਂ ਨਹੀਂ ਹੈ ਨਾ, ਸੂਣ ਵਾਲਾ ਪਸ਼ੂ ਨਾ ਤੇ ਤਿਆਰ ਹੋਵੇ ਤੇ ਕਈ ਵਾਰੀ ਨਾ ਠੰਡੇ ਪਾਣੀ ਨਾਲ ਗਾਂ ਤਾਂ ਤੁਹਾਨੂੰ ਪਤਾ ਥੋੜਾ ਸੋਹਲ ਹੁੰਦਾ ਹੈ।
ਹਾਂਜੀ, ਇਹ ਵੀਰ ਸਮਾਂ ਹਜੇ ਕਿੰਨਾ ਕੁ ਬਾਕੀ ਆ ਕੋਈ ਲਿਖਤੀ ਤੌਰ ਵਾਲੇ ਦਿਨ?
ਇਹਦੇ 9 ਦਿਨ ਰਹਿ ਗਏ ਨਾ,
ਆ 9 ਦਿਨ ਸਹੀ ਗੱਲ ਹੈ।
ਇੱਥੇ ਰੋਕਿਆ ਜੀ ਵੀਰੇ, ਐ ਨੂੰ ਕਰਕੇ ਰੋਕਿਆ ਜੀ।
ਇਹਨੇ ਦੀ 20 ਤਰੀਕ ਨੂੰ ਦਿਨ ਪੂਰੇ ਹੋਣੇ ਵੀਰੇ।
ਲਓ ਜੀ, ਇੱਕ ਵਾਰੀ ਹਾਈਟ ਲੈਂਥ 9-10 ਦਿਨ, 9-10 ਦਿਨ ਹਜੇ ਦੋਸਤੋ ਇਹਦੇ ਪੇਂਟਿੰਗ ਆ, ਠੀਕ ਆ ਜੀ।
ਇਹਦੀ 20 ਨੂੰ 9 ਮਹੀਨੇ। 9 ਮਹੀਨੇ ਹੋਣੇ ਇਹਦੀ 20 ਤਰੀਕ ਨੂੰ।
ਤਕਰੀਬਨ 5.5 ਫੁੱਟ ਦੇ, 5 ਫੁੱਟ 7 ਘੋੜੀ ਜਿੱਡਾ ਕਰਦੇ, ਕਹਿਣ ਦਾ ਮਤਲਬ ਹੈ ਆਮ ਘੋੜੀ ਜਿੱਡਾ ਕੱਦ,
ਪੂਰੀ ਵੱਡੀ ਆ ਵੈੜ, ਪੂਰਾ ਜੰਪ ਵਾਲਾ ਕਰਮ ਵਾਲੀ ਨੂੰ ਕੋਈ ਕਿਸੇ ਪਾਸਿਓਂ।
ਥਣ ਚੱਡਾ ਬਹੁਤ ਵਧੀਆ ਲੱਗਾ।
ਵੈਸੇ ਦੋਸਤੋ ਇੱਕ ਗੱਲ ਪੱਕੀ ਆ, ਮਸ਼ੀਨੀ ਚਵਾਈ ਕਰ ਲਿਓ ਚਾਹੇ ਦੋਵਾਂ ਪਾਸੇ ਬੈਠ ਕੇ ਕਰ ਲਿਓ, ਠੀਕ ਆ ਜੀ।
ਮਸ਼ੀਨੀ ਚਵਾਈ, ਹੱਥ ਦੀ ਚਵਾਈ ਜਿਹੜੀ ਮਰਜ਼ੀ ਕਰ।
ਮਤਲਬ ਦੋਵਾਂ ਪਾਸੇ ਬੈਠ ਕੇ ਵੀ ਤੁਸੀਂ ਕਰ ਸਕਦੇ ਜੇ, ਹੱਥੀ ਚਵਾਈ ਵਾਲਾ ਥਣ ਵੀ ਕਹਿ ਸਕਦੇ ਆਪਾਂ, ਮਸ਼ੀਨੀ ਚਵਾਈ ਵੀ ਆ। ਸੋ ਜਿੱਥੇ ਤਕਰੀਬਨ ਫਾਰਮ ਹੈਗੇ ਆ, ਮਸ਼ੀਨਾਂ ਸਾਰੇ ਪਾਸੇ ਅਵੇਲੇਬਲ ਹੁੰਦੀਆਂ ਨੇ। ਤੇ 45 ਲੀਟਰ ਇਹਦਾ ਬਿਲਕੁਲ ਤਿੰਨਾਂ ਥਣਾਂ ਦੇ ਵਿੱਚੋਂ ਦੁੱਧ ਜਿਹੜਾ ਕਾਊਂਟ ਕੀਤਾ ਗਿਆ ਪਿਛਲੇ ਸੂਬੇ ਦੇ ਵਿੱਚ। ਹਜੇ ਚੌਥਾ ਜਿਹੜਾ ਥਣ ਚੱਲਦਾ ਨਹੀਂਗਾ, ਜੇ ਚੱਲਦਾ ਹੋਵੇ ਪ੍ਰੋਪਰ ਤੇ ਫਿਰ ਮੈਨੂੰ ਤਾਂ ਵੀ ਕੋਈ 50-55 ਲੀਟਰ ਤੋਂ ਵੀ ਬਾਹਰ ਜਾਵੇ,
40 ਦੀ ਗਰੰਟੀ ਦਾਂਗੇ।
ਹਾਂ, ਬਾਹਰ ਸੀ।
ਠੀਕ ਆ ਜੀ। ਸੋ ਉਹ ਸਾਰੇ ਭਰਾ ਭਲੀ ਭਾਂਤ ਜਾਣਦੇ ਆ, ਠੀਕ ਆ ਜੀ। ਸੋ ਤਿੰਨਾਂ ਥਣਾਂ ਦੇ ਵਿੱਚੋਂ ਵੀ 40-45 ਲੀਟਰ ਦੁੱਧ ਤੁਸੀਂ ਚੋ ਸਕਦੇ ਜੇ, ਜਾਇਜ਼ ਮਿਲ ਜੂਗੀ, ਬਿਲਕੁਲ ਵਾਜਬ ਰੇਟ ਰਹੂਗਾ, ਠੀਕ ਆ ਜੀ। ਉਹ ਵੀ ਜਿਹੜਾ ਤਿੰਨਾਂ ਥਣਾਂ ਦੇ ਵਿੱਚ ਜਾਣਾ ਹੀ ਹੈ ਵੈੜ। ਤੇ ਬਾਕੀ ਸਨੋਮੈਨ ਤੋਂ ਅੱਗੇ ਗੱਭਣ ਆ, ਤੀਜਾ ਸੂਆ ਸੂਣ ਵਾਲੀ ਆ, 8-9 ਕੁ ਦਿਨ ਦਾ ਹਜੇ ਸਮਾਂ ਬਾਕੀ ਆ। ਫੁੱਲ ਹਾਈਟ ਲੈਂਥ, ਬਾਕੀ ਨਸਲ ਜਾਤ ਪੂਰੀ ਆ। ਫੇਸ ਕੁਆਲਿਟੀ ਤੋਂ ਇੱਕ ਵਾਰੀ ਮੋਟੇ ਤੌਰ ਤੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਅੰਦਾਜ਼ਾ ਤੁਸੀਂ ਲਾ ਜਾ ਜੇ ਵੀ।
ਬਜਾਜ ਅਲੀਜਾਨ ਦਾ ਬੀਮਾ ਨਾਲ ਇਹਦੇ ਸ਼ੋਹਰ ਹੈ ਜੀ।
ਠੀਕ ਹੈ ਜੀ, ਆਹ ਫੇਸ ਕੁਆਲਿਟੀ ਕਰੋ ਚੈੱਕ,
ਬਸ ਬਸ ਕਰੋ। ਫਾਰਮ ਦੀ ਸ਼ਾਨ ਹੈ ਕਰਮਾਂ ਵਾਲੀ,
ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਥੋੜਾ ਜਿਹਾ ਨਵਾਇਆ ਧਵਾਇਆ ਨਾ ਹੋਣ ਕਰਕੇ ਫਾਰਮ ਦੇ ਵਿੱਚ ਇਸੇ ਤਰ੍ਹਾਂ ਪਸ਼ੂ ਜਿਹੜੇ ਤੁਹਾਨੂੰ ਪਤਾ ਵੀ ਖੁੱਲੇ ਛੱਡੇ ਹੁੰਦੇ ਆ, ਨਵਾਇਆ ਧਵਾਇਆ ਨਾ ਕਰਕੇ, ਠੀਕ ਆ ਜੀ, ਥੋੜਾ ਲਿਬੜਿਆ ਕਰਕੇ ਤੁਹਾਨੂੰ ਹੋਰ ਨਜ਼ਰ ਆਊਗੀ ਵੈੜ।
ਬਹੁਤ ਘੱਟ ਜਾਂਦਾ।
ਬਾਕੀ ਵੈੜ ਕੱਦ ਹਾਈਟ ਲਿਸ਼ਕ ਚਮਕ ਦਮਕ, ਸੋ ਨਸਲ ਬਰੀਡ ਤੇ ਬਾਕੀ ਦੁੱਧ ਵਾਲੇ ਪਾਸੋਂ ਬੜੀ ਖਰੀ ਆ।
ਇੱਕ ਤਾਂ ਵੀਰ ਜੀ ਬੰਦਾ ਚਲਾ ਗਿਆ, ਇੱਕ ਮਾਤਾ ਹਸਪੀਟਲ ਹੈ, ਉਹਦੀ ਵਜ੍ਹਾ ਕਰਕੇ ਪਸ਼ੂਆਂ ਦੀ ਸੇਵਾ ਹੀ ਘਟੀ ਹੋਈ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਬਹੁਤ ਜ਼ਿਆਦਾ।
ਥੋੜਾ ਜਿਹਾ ਇਹ ਕੰਮ ਤਾਂ
ਇਹਦੀ ਵਹਿੜ, ਇਹਦੀ ਜੱਗਣ ਗੱਭਣ ਵਹਿੜ ਕਿੱਥੇ ਆ?
ਬਾਹਰ ਛੱਡੀ ਹੋਈ।
ਹੂੰ।
ਓਕੇ ਵੀਰ ਕਾਰ ਸਿੰਘ ਜੀ, ਜੇ ਅੱਜ ਆਪਾਂ ਸੇਲ ਕਰਦੇ ਪਏ ਆ ਤੇ ਇਹਦੀ ਡਿਮਾਂਡ ਫੋਨ ਤੇ ਆ ਜਾਂ ਸਿੱਧੀ ਤੁਸੀਂ ਦੱਸੋਗੇ?
ਨਹੀਂ ਨਹੀਂ, ਫੋਨ ਤੇ ਜੀ, ਫੋਨ ਉਹ ਫਿਰ ਨਾ।
ਮੁੱਲ ਫੋਨ ਤੇ ਆ। ਲਓ ਜੀ, ਮੁੱਲ ਫੋਨ ਤੇ ਆ, ਬਾਕੀ ਹੋਊਗਾ ਜਾਇਜ਼ ਜੀ ਬਿਲਕੁਲ।
ਹਾਂ ਹਾਂ, ਜੋ ਜਿੰਨੇ ਦੀ ਚੀਜ਼ ਹੈ, ਜੇ ਤਿੱਲੜੇ ਤੇ ਇਹਦਾ ਆਪਾਂ ਕੋਈ 4 ਲੱਖ ਮੰਗ ਕੇ ਬਹਿ ਜਾਂ, ਕਿਸੇ ਲੈ ਜਾਣੀ।
ਸਹੀ ਹੈ ਜੀ।
ਜਿੰਨੇ ਦੀ ਚੀਜ਼ ਹੈ ਵੀਰੇ, ਓਨੇ ਦੀ ਜਾਣੀ ਹੈ।
ਬਿਲਕੁਲ। ਸੋ ਦੋਸਤੋ, ਬਾਕੀ ਜਿਹੜੇ ਪਾਰਖੂ ਭਰਾ ਆਪਣੇ, ਠੀਕ ਆ ਜੀ, ਇੱਥੇ ਆਣ ਕੇ ਆਪਦੀ ਪਰਖ ਕਰ ਲਿਓ, ਤਸੱਲੀ ਕਰ ਲਿਆ ਜੇ। ਸੋ ਹਾਈਟ ਲੈਂਥ ਪੂਰੀ ਆ, ਬਾਕੀ ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਡਿਟੇਲ ਆਪਾਂ ਦੇ ਦਿੱਤੀ ਆ। ਸੋ ਉਮੀਦ ਕਰਦੇ ਆ ਵੈੜ ਚੰਗੀ ਲੱਗੀ ਆ ਤੇ ਫੋਨ ਜ਼ਰੂਰ ਕਰਿਓ। ਜਿਹੜੇ ਮੇਰੇ ਫਾਰਮਰ ਭਰਾ ਅੱਗੇ ਦੁੱਧ ਬਾਦ ਦਾ ਕੰਮ ਕਰਦੇ ਆ, ਡੇਅਰੀ ਪਰਪਸ ਵਾਸਤੇ ਤੁਸੀਂ ਚੰਗਾ ਐਨੀਮਲ ਪਾਉਣਾ ਕੋਈ 40 45 ਲੀਟਰ ਵਾਲੀ ਵੈੜ, ਤੇ ਜ਼ਰੂਰ ਖਰੀਦਦਾਰੀ ਕਰਿਆ ਜੇ। ਮੁੱਲ ਫੋਨ ਤੇ ਆ, ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਣ ਡਏ ਆ। ਸੋ ਇੱਕ ਵਾਰੀ ਮੋਟੇ ਤੌਰ ਤੇ ਇੱਧਰ ਕੈਮਰਾ ਮਾਰ ਕੇ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਬਿਲਕੁਲ ਫਾਰਮ ਦੇ ਵਿੱਚ ਚੰਗੀਆਂ ਵਹਿੜਾਂ ਵੱਛੀਆਂ ਰੱਖੀਆਂ ਨੇ।
ਬੰਦਾ ਜਾਣ ਚ ਬਹੁਤ ਔਖਾ।
ਬਾਕੀ ਸੀਮਨ ਮੈਨੂੰ ਲੱਗਦਾ ਵੀ ਸਾਰੇ ਚੰਗੇ ਚੰਗੇ ਰੱਖੀਆਂ ਵਹਿੜਾਂ।
ਚੰਗੇ, ਹਾਂ, ਬਾਹਰ ਬੜੀਆਂ ਗਾਵਾਂ ਬਾਹਰ ਨੇ ਬਾਕੀ ਵੱਡੀਆਂ ਸਾਰੀਆਂ ਉਹ ਬਾਹਰ ਕੱਢੀਆਂ।
ਠੀਕ ਹੈ ਜੀ, ਠੀਕ ਆ। ਤੇ ਇਧਰਲੇ ਪਾਸੇ ਵਹਿੜਾਂ ਤੇ ਪਰਲੇ ਪਾਸੇ ਆਪਣੇ ਕੋਲ ਜਿਹੜੀਆਂ ਮੱਝਾਂ ਝੋਟੀਆਂ ਆ ਗਈਆਂ।
ਇਹਨਾਂ 'ਚ ਕੱਢਣ ਲੱਗਿਆ ਮਿੱਟੀ।
ਹਾਂਜੀ,
ਇਹਨਾਂ ਮੈਂ ਸ਼ਹਿਰ ਰਿਹਾ, ਮਾਤਾ ਜੀ ਮੈਡੀਸਿਟੀ ਦਾਖਲ ਨੇ, ਅੱਜ 10 11 ਦਿਨ ਹੋ ਗਏ, ਮੇਰੇ ਖਿਆਲ 12ਵਾਂ ਦਿਨ ਅੱਜ।
ਠੀਕ ਹੈ ਜੀ, ਠੀਕ ਹੈ।
ਉਹਦੀ ਵਜ੍ਹਾ ਕਰਕੇ ਇੱਕ ਭਈਆ ਸੀ ਮਗਰੋਂ, ਉਹਦਾ ਦਿਨ ਪੂਰੇ ਹੋ ਗਏ, ਉਹ ਚਲਾ ਗਿਆ ਤੇ ਉਹਦੀ ਤੰਗੀ ਕਰਕੇ ਤੇ ਬਜ਼ੁਰਗ ਬੰਦਾ ਇਕੱਲਾ ਹੈ।
ਹਾਂਜੀ ਹਾਂਜੀ,
ਮੈਂ ਸ਼ਹਿਰ ਹੁਣ ਵੀ ਚੱਲਿਆ ਆਇਆ ਤੜਕੇ।
ਠੀਕ ਹੈ ਜੀ। ਆ ਫਿਰ ਅਕਸਰ ਹਸਪੀਟਲ ਦੇ ਵਿੱਚ ਨਾ ਆਉਣ ਜਾਣ ਜਿਹੜਾ ਫਿਰ ਅਕਸਰ ਕਈ ਰੋਟੀ।
ਹਾਂ, ਨਹੀਂ, ਇਹ ਕਿਹਾ ਮੈਂ ਇਕੱਲਾ ਜੀ, ਬੇਟਾ ਉਹਦਾ ਤੇ ਫਿਰ ਮੈਂ ਹੀ ਜਾਣਾ।
ਹਾਂਜੀ, ਤੇ
ਉਹਦੇ ਕਰਕੇ ਵਜ੍ਹਾ ਕਰਕੇ ਪਸ਼ੂਆਂ ਦੀ ਥੋੜੀ ਸਾਂਭ ਸੰਭਾਲ ਘਟੀ।
ਠੀਕ ਹੈ ਜੀ, ਠੀਕ ਆ,
ਆਪ ਤਾਂ ਵੀਰ ਜੀ ਆਪ ਹੀ ਹੋਈਦਾ। ਚੱਲ ਬੰਦਾ ਬਹੁਤ ਚੰਗਾ, ਬੜਾ ਕੰਮ ਕਰਦਾ। ਇਹਦੀ ਵੱਛੀ ਵੇਖਣੀ ਗੱਭਣ ਤੇ ਅੱਜ ਵਿਖਾ ਦੇਣੇ ਪਰ
ਠੀਕ। ਆ ਜਾਓ ਜੀ, ਆ ਜਾਓ। ਲਓ ਜੀ, ਇਹ ਪਹਿਲੇ ਕਿ ਦੂਜੇ ਸੂਬੇ ਦੀ ਹੈ ਜੀ?
ਹਾਂਜੀ,
ਇਹ ਨਹੀਂ ਨਹੀਂ,
ਇਹ ਦੂਜੇ ਪਹਿਲੇ ਦੀ ਆ?
ਇਹ ਦੂਜੇ
ਨਹੀਂ ਨਹੀਂ, ਪਹਿਲੇ ਦੀ ਇਹ ਦੋ।
ਪਹਿਲੇ ਸੂਬੇ ਦੀ ਵਕਤ।
ਹਾਂਜੀ,
ਇਹ ਇਹਦੀ 17 ਕੁ ਮਹੀਨੇ ਉਮਰ ਹੈ, 16, 16.5, 17 ਮਹੀਨਿਆਂ ਦੇ ਕਰੀਬ, ਇੱਥੇ ਕਿ 18 ਮਹੀਨਿਆਂ ਦੇ
ਠੀਕ ਹੈ ਜੀ, ਠੀਕ ਆ,
ਨਹੀਂ, ਇਹਨੂੰ ਨਾ
ਹੋਵੇਗੀ ਲਗਭਗ।
ਠੀਕ ਆ ਜੀ,
ਇਹਦੇ ਦਿਨ ਰਹਿੰਦੇ ਨੇ ਜੀ
ਠੀਕ ਆ। ਸੋ ਇਹ ਜਿਹੜੀ ਦੋਸਤੋ ਵੱਛੀ ਆ ਉਸ ਵੈੜ ਦੀ ਜਿਹੜੀ ਕੋਈ 40 45 ਲੀਟਰ ਤੇ ਚੱਲਣ ਡਈ ਆ, ਤੇ ਬਾਕੀ ਉਹ ਵੈੜ ਦੀ ਬਿਲਕੁਲ ਵੈੜ ਅਵੇਲੇਬਲ ਆ ਸੇਲ ਵਾਸਤੇ, ਠੀਕ ਆ ਜੀ।
ਕਾਫੀ ਚਿਰ ਰਹੀ ਤਾਂ ਮੈਨੂੰ 4-5 ਮਹੀਨੇ।
ਇਹਨਾਂ ਦੇ ਵਿੱਚੋਂ ਬੇਸ਼ੱਕ ਕੋਈ ਇਸ ਵੱਛੀ ਲਈ ਜਾਂ ਹੋਰ ਕੋਈ ਜਾਨਵਰ ਦੇ ਲਈ ਬੇਸ਼ੱਕ ਮੇਰਾ ਭਰਾ ਚਲੋ ਨਾ ਫੋਨ ਕਰੇ, ਕਿਉਂਕਿ ਐਨੀਮਲ ਜਿਹੜੇ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਇੱਕ ਦਿਖਾ ਦਿੱਤੇ ਆ। ਉਹ ਵੀਰ ਉਹਨਾਂ ਦੇ ਕੋਲ ਚੰਗੇ ਐਨੀਮਲ ਰੱਖੇ ਆ। ਵਹਿੜਾਂ ਦੀ ਗੱਲ ਕਰ ਲਈਏ, ਮੱਝਾਂ ਝੋਟੀਆਂ ਦੀ ਗੱਲ ਕਰ ਲਈਏ, ਠੀਕ ਆ ਜੀ। ਸੋ ਨੀਲੀ ਦਾ ਮਾਲ ਵੀ ਆ, ਤੇ ਬਾਕੀ ਇੱਕ ਵਾਰੀ ਆਪਾਂ ਝੋਟੀ ਦੇ ਦਰਸ਼ਨ ਕਰਾਈਏ ਭਰਾਵਾਂ ਨੂੰ, ਜਿਹੜੀ ਝੋਟੀ ਦੀ ਮਾਂ ਹੈ ਆਪਣੇ ਕੋਲ।
ਆਜੋ ਆਜੋ, ਨਾਲੇ ਤੁਹਾਨੂੰ ਵਜ੍ਹਾ ਦੱਸ ਦਿੰਦੇ, ਉਸ ਤਰ੍ਹਾਂ ਦਾ ਕਿਸੇ ਮੰਨਣਾ ਨਹੀਂ।
ਆ ਜਾਓ ਜੀ, ਆ ਜਾਓ।
ਤੁਹਾਨੂੰ ਵਜ੍ਹਾ ਦੱਸ ਦਿੰਦੇ ਆ ਕਾਹਤੋਂ ਵੇਚਣ ਲੱਗੇ ਆ। ਤੇ ਨਾ ਜਗ੍ਹਾ ਬਾਹਰ ਬਣਾਉਣੀ ਹੈ, ਇਹ ਜਗ੍ਹਾ ਇਹਨੇ ਸੂਣਾ, ਮਹੀਂ ਸੂਣ ਵਾਲੀਆਂ ਤਿੰਨ, ਬੱਚੇ ਵੀ ਬੰਨਣੇ ਆ।
ਹਾਂਜੀ,
ਉਹ ਵੇਖੋ ਬਹੁਤ ਦਿੱਕਤ ਹੈ, ਇੱਕ ਬੰਦਾ ਜਾਣ ਕੇ ਨੂੰ ਵੇਖੋ ਸਫਾਈ ਦਾ ਕੀ ਬੁਰਾ ਹਾਲ ਹੋਇਆ ਪਿਆ।
ਬਿਲਕੁਲ ਜੀ।
ਸਫਾਈ ਕਰਨ ਤੋਂ ਬਹੁਤ। ਆਹ ਝੋਟੀ ਹੁਣ ਅਸੀਂ ਸਾਨੂੰ ਸ਼ੌਂਕ ਏ, ਸਾਬੂਆਂ ਨੇ ਬੜਾ ਰਿਕਾਰਡਦਾਰ ਮਾਲੀ ਏ ਭਿੰਦੇ ਦਾ, ਭਿੰਦਾ ਡਾਕਟਰ, ਉਹਦੇ ਤੋਂ ਹੁਣ ਭਰਵਾ ਕੇ ਲਿਆਏ ਆ।
ਆ ਹਾਂਜੀ, ਠੀਕ। ਇਹ ਨੀਲੀ ਤੋਂ ਅੱਗੇ ਗੱਭਣ?
ਹਾਂ, ਨੀਲੀ ਤੋਂ।
ਠੀਕ ਆ ਜੀ, ਇਹ ਨੀਲੀ ਤੋਂ ਗੱਭਣ ਆ। ਸੋ ਜਿਹੜੀ ਇਹ ਝੋਟੀ ਆਪਾਂ ਦੋਸਤੋ ਤੁਹਾਨੂੰ ਦਿਖਾਈ ਆ, ਠੀਕ ਆ ਜੀ, ਜਿਹੜੀ ਫਾਰ ਸੇਲ ਆ, ਤੇ ਇਹਦੀ ਮਦਰ ਆਪਣੇ ਕੋਲ ਕਿੱਥੇ ਆ ਵੀਰ?
ਉਹ
ਉਹ ਪਰਲੇ ਬੰਨੇ ਦੀ ਮਦਰ ਆ, ਠੀਕ ਆ ਜੀ।
ਹਾਂ, ਵੇਖੋ ਧੁੰਨ।
ਹਾਂ।
ਇਹਦੇ ਵੀ 3 ਮਹੀਨੇ ਢਾਈ ਰਹਿ ਗਏ ਸੂਣ ਚ, 3 ਮਹੀਨੇ।
ਠੀਕ ਆ ਜੀ, ਠੀਕ ਆ। ਲਓ ਜੀ, ਇਹ ਮਦਰ ਆ, ਠੀਕ ਆ ਜੀ।
ਇਹ ਉੱਚੇ ਥਾਂ ਤੋਂ ਛੋਟੀਆਂ ਦੀਂਹਦੀਆਂ ਨੇ।
ਆ ਬਿਲਕੁਲ ਥੋੜਾ ਜਿਹਾ ਉਚਾਈ ਤੇ ਆਪਾਂ ਖੜੇ ਆ, ਠੀਕ ਆ ਜੀ।
ਆਪ 4 ਫੁੱਟ ਉੱਚੇ ਖੜੇ ਆ।
ਸੋ ਜਿੱਥੇ ਟੀਐਮਆਰ ਹੁੰਦਾ, ਉੱਥੇ ਆਪਾਂ ਥੋੜਾ ਉੱਚੀ ਜਗ੍ਹਾ ਤੇ ਖੜੇ ਆ। ਤੇ ਇਹ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਆ, ਠੀਕ ਆ ਜੀ, ਇਹ ਵੀ ਚੌਥੇ ਪੰਜਵੇਂ ਚੌਥੇ ਸੂਏ ਹੋਊਗੀ।
ਹਾਂ, ਪੰਜਵਾਂ ਸੂਆ ਸੂਣਾ ਵੀਰੇ।
ਪੰਜਵਾਂ ਸੂਆ ਸੂਣਾ ਇਹਨੇ, ਠੀਕ ਆ ਜੀ।
ਹੂੰ।
ਬਹੁਤ ਵਧੀਆ, ਠੀਕ ਆ ਜੀ।
ਇਹਨੇ ਦੂਜੇ ਸੂਏ ਸੂਣਾ ਝੋਟੀ ਨੇ।
ਠੀਕ ਆ। ਸੋ ਇਹ ਦੋਸਤੋ ਜਿਹੜੇ ਐਨੀਮਲ ਨੇ, ਠੀਕ ਆ ਜੀ, ਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਜਿਹੜੀ ਇੱਕ ਜਿਹੜੀ ਝੋਟੀ ਵੀਰ ਹੁਣੀ ਆ ਸੇਲ ਕਰਦੇ ਆ, ਤਾਂ ਪੂਰਾ ਰਿਕਾਰਡ ਜਿਹੜਾ ਇਸ ਝੋਟੀ ਦਾ ਇਹਨਾਂ ਦੇ ਕੋਲ ਆ, ਤੁਹਾਨੂੰ ਦਿਖਾ ਵੀ ਦਿੱਤਾ ਸਰਟੀਫਿਕੇਟਾਂ ਦੇ ਰੂਪ ਦੇ ਵਿੱਚ।
ਵੇਖ ਲਓ ਹੁਣ ਤਾਂ ਚੱਡਾ ਵੀ ਦਿਖਾਉਂਦੀ ਹੈ।
ਤੇ ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਵਿਜ਼ਿਟ ਕਰਕੇ ਤਸੱਲੀ ਕਰੋ। ਹਾਂਜੀ, ਠੀਕ ਹੈ। ਓਕੇ ਵੀਰ ਕਰ ਸਿੰਘ ਜੀ, ਬਾਕੀ ਇੱਕ ਵੀਰ ਕਾਰਜ ਸਿੰਘ ਆਪਣੇ ਕੰਟੈਕਟ ਨੰਬਰ ਜਿਹੜੇ ਜ਼ਰੂਰ ਸਾਂਝੇ ਕਰ ਦੇਗੇ।
94 1 77 ਡਬਲ 7 94 1 77 0 17 25।
ਹਾਂਜੀ ਜੀ, ਠੀਕ ਹੈ ਜੀ। ਸੋ ਦੋਸਤੋ, ਇਹ ਨੰਬਰ ਜਿਹੜੇ ਆ ਸਕਰੀਨ ਦੇ ਉੱਪਰ ਚੱਲ ਰਹੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਅੱਜ ਇੱਕ ਬੇਸ਼ੁਮਾਰ ਜਿਹੜਾ ਕੀਮਤੀ ਆਪਾਂ ਨਗੀਨਾ ਤੁਹਾਨੂੰ ਦਿਖਾਉਣਾ ਸੀਗਾ, ਨੀਲੀ ਰਾਵੀ ਦੇ ਵਿੱਚ ਇਹ ਝੋਟੀ। ਸੋ ਪਲੂਣ ਪਹਿਲਾ ਸੂਆ ਝੋਟੀ ਸੂਣ ਜਾ ਰਹੀ ਆ। ਬਾਕੀ ਕਰੋ ਗੱਲਬਾਤ ਮੇਰੇ ਭਰਾ, ਠੀਕ ਆ ਜੀ। ਧੰਨਵਾਦ ਸਾਰੇ ਵੀਰਾਂ ਦਾ ਫੁੱਲ ਵੀਡੀਓ ਵੇਖਣ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।